ਬੱਚਾ ਇਸਾਂ ਬੈਨਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾਂ ਪਹਿਲਾਂ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਨੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਮੈਂ ਜਵਾਬ ਨਹੀਂ ਦੰਦੇਗੀ ਵੀ ਜਵਾਬ ਕਰਕੇ ਤੂੰ ਜੇ ਪੁਲਿਸ ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਬ ਕਰਕੇ ਛੱਡ ਦੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪਏ ਨੀ ਸਾਰੇ ਕਹਿੰਨੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫੇ ਮੇਰੇ ਤਾਈ ਸਹਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹਰੇ ਨੇ ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਉਹਨਾਂ ਤੋਂ 80 ਲਿੱਤਾ ਹੀ ਕੀ ਕੀਤਾ ਪੈਸਾ ਨੇ ਪਸੰਦ ਬੈਡਲ ਮਾਰੀ ਸੋਫਾ ਲਿਆਂਦਾ ਤੇ ਬਾਕੀ ਚਿੱਟੇ ਚੜਾ ਦੇ ਜੀ ਕਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣੇ ਡੇਢ ਸਾਲ ਤੋਂ ਕਿੰਨਾ ਪੜੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਪਹਰੇ ਹੋਈ ਹੈ ਖੇਡਾਂ ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਫਿਰ ਇਸ ਦਲਦਲ ਚੋਂ ਤਾਂ ਨਿਕਲਦੀ ਕੋਈ ਸੋਚ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਵੀ ਤੂੰ ਹੁਣ ਕੀ ਮੰਗ ਕੀਏ ਤੇ ਮੈਂ ਪੁੱਤਾ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੇ ਫਿਰ ਹਾਂਜੀ ਹਾਂ ਸੰਦੀਪ ਸਿੰਘ ਕੀ ਕੰਮ ਕਰਦਾ ਕੁਛ ਨਹੀਂ ਬਿਲ ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ ਦੋ ਸਾਲ ਹੋ ਗਏ ਬੱਚੇ ਦੀ ਕੀ ਕਹਾਣੀ ਹੈ ਜਿਹੜਾ ਵੇਚਿਆ ਕਿੰਨੇ ਪੈਸੇ ਕੀ ਇੱਕ 80 ਜੀ ਦਿੱਤੇ ਇੱਕ 80 ਹੂੰ ਕਿਵੇਂ ਗੱਲ ਹੋਈ ਉਹਦੇ ਨਾਲ ਉੱਥੇ ਜਾਂਦੇ ਸੀ ਸਮਾਨ ਲੈਣਾ ਉਹਨਾਂ ਦੇ ਸਮਾਨ ਮਿਲਦਾ ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਐ ਵੀ ਇਹਦੇ ਕੋਲ ਜਵਾਬ ਐ ਵੀ ਇਹ ਨਸ਼ਾ ਨਸ਼ੇ ਦਾ ਪਤਾ ਹੀ ਨਹੀਂ ਦੀ ਉਹਨਾਂ ਨੂੰ ਵੀ ਆ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਦੋਨੇ ਸ਼ਾਗਰਦ ਦੇ ਉਹਨਾਂ ਨੇ ਕਿਹਾ ਵੀ ਆ ਜਵਾਬ ਹੈ ਤਾਂ ਸਮਝਦਾ ਨਹੀਂ ਹੈਗਾ ਪੁੱਛਦੇ ਸੀ ਉਹ ਕਹਿੰਦੇ ਜਵਾਬ ਦੇਣਾ ਤੇ ਉਹਨਾਂ ਨੇ ਪੁੱਛਿਆ ਗੱਲਬਾਤ ਕਰੀ ਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਨੇ ਆ ਸੋਨੂੰ ਪੈਸੇ ਦੇ ਇੰਨੇ ਸਾਨੂੰ ਵੀਜਵਾਖ ਸਾਨੂੰ ਦੇ ਦਿਓ ਸਾਡੇ ਕੁੜੀਆਂ ਕੁੜੀਆਂ ਨੇ ਉਹਨਾਂ ਨੇ ਗੱਲਬਾਤ ਕਰੀ ਹੂੰ ਤੇ ਗੱਲਬਾਤ ਕਰੀ ਜਤੋਂ 2 ਦਿਨਾਂ ਦੇ ਵਿੱਚ ਹੀ ਜਵਾਖ ਲੈ ਲੈ ਚ ਕਿੱਥੇ ਲੈ ਕੇ ਗਏ ਸਾਨੂੰ ਕਾਗਜ਼ਾਂ ਤੇ ਸਾਈਨ ਕਰਵਾ ਵਲਾਡੇ ਕਚਹਿਰੀਆਂ 'ਚ ਲੈ ਗਈ ਸੀ ਸੁਰਤ ਹੈ ਗਈ ਸੀ ਸਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ ਨਹੀਂ ਜੀ ਨਾ ਕਰ ਹੈ ਅੱਛਾ ਹਾਂਜੀ ਤੇ ਫਿਰ ਕਦੋਂ ਸਾਨੂੰ ਸੁੱਚਾ ਵੀ ਅਸੀਂ ਵਾਪਸ ਲੈਣਾ ਬੱਚਾ ਸੀ ਤਾਂ ਵੇਚਤਾ ਵੀ ਕਿਹਦੇ ਨੇ ਹੋਏ ਨਹੀਂ ਹਾਂਜੀ ਹੁਣ ਕੀ ਮੰਗਾਂ ਫਿਰ ਜਵਾਖ ਬਾਸ ਚਾਹੁੰਦੇ ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ ਕੋਈ ਗੱਲ ਨਹੀਂ ਦੇਖਾਂਗੇ ਜੀ ਦੇ ਦ ਦੇ ਦੋਗੇ ਹਾਂਜੀ ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਥਾਲ ਬਾਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ ਨਸ਼ਾ ਵੀ ਛਡਵਾਇਆ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ ਫਿਰ ਹੁਣ ਤੁਸੀਂ ਨਾਲ ਗਏ ਸੀ ਕੀ ਕਹਿੰਦੇ ਆ ਉਹ ਉਹ ਐਂ ਕਹਿੰਦੇ ਨੇ ਵੀ ਇਹਦੇ 1.80 ਲੱਖ ਰੁਪਏ ਚ ਬੱਚਾ ਵੇਚ ਗਏ ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰ ਦਿਆਂ ਉਹਨਾਂ ਨੂੰ ਬੁਲਾਉਣੇ ਅੱਜ ਦਾ ਟਾਈਮ ਦਿੱਤਾ ਹੋਈ ਸਾਨੂੰ ਅੱਛਾ ਤੇ ਹੁਣ ਕੀ ਇਹ ਕੀ ਮੰਗ ਕਰਦੇ ਆ ਮੰਗ ਜੀ ਇਹ ਤੁਹਾਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ ਦਵਾਈ ਦੂਰੀ ਰੇ ਕੇ ਵੀ ਛੱਡਾਂਗੇ ਚਿੱਟਾ